ਹੋ ਗਏ ਆ ਲੰਗਰ ਹੋ ਗਏ ਚਾਲੂ, ਕੜੀ ਚੌਲ ਖਾਤੇ ਸਾਰੇ।
ਕੜੀ ਚੌਲ, ਕੜੀ ਚੌਲ, ਕੜੀ ਚੌਲ, ਆਓ ਵੀ ਆਓ, ਕੜੀ ਚੌਲ, ਕੜੀ ਚੌਲ ਦਾ ਲੰਗਰ ਲੱਗ ਗਿਆ ਬਈ, ਆਓ ਜੀ ਆਓ।
ਜੀ ਆਏ ਨੱਚਣ ਲੱਗੇ ਆ, ਇੱਥੇ ਆ ਗਏ ਅਰਦਾਸ। ਅੱਜ ਵੀਰਵਾਰ ਦੇ ਲੰਗਰ ਤੇ ਆ ਤੇ ਸਬਜ਼ੀ ਸੁਬਜ਼ੀ ਤਿਆਰ ਰੱਖੇ ਆ ਨੂੰ ਨਾਲ ਲਾਈ ਵੀ ਆਏ ਤੇ ਬਾਬੇ ਦਾ ਵੀਰਵਾਰ ਦਾ ਲੰਗਰ ਕੜੀ ਚੌਲ
ਇਧਰ ਵੀ
ਤਾਂ ਪਕੌੜੇ ਪਕੌੜੇ ਸਾਰੇ ਤਿਆਰ ਹੋ ਗਏ। ਅੱਜ ਭਟੂਰੇ ਬਣਾਉਣ ਲੱਗੇ ਅੱਜ। ਲਓ ਜੀ, ਬੱਦਲ ਅੜਾ ਹੈ, ਮੀਂਹ ਪੈਂਦਾ।
ਪਹਿਲਾਂ ਆਹ ਰੱਖ ਕੇ ਉੱਪਰ ਮੁੱਦਾ ਮਾਰ ਦਾਂਗੇ ਨਾ। ਬਾਲਟੀਆਂ ਵੇਖੋ ਵਿੱਚ ਆਉਂਦੀਆਂ ਬਾਲਟੀਆਂ।
ਲਓ ਜੀ, ਚੌਲ ਚੂਲ ਬਣਾ ਚੁੱਕੇ ਨੇ ਤੇ ਕੱਲ੍ਹ ਦੁਬਾਰਾ ਚੌਲ ਬਣਾਉਣ ਲੱਗੇ ਆ। ਕੜੀ ਕੁੜੀ ਤਿਆਰ ਹੀ ਹੋ ਗਈ। ਸੇਵਾ ਸ਼ੁਰੂ ਕਰਨ ਲੱਗੇ ਨਾਲ ਤੇ ਭਾਜੀ ਵੀ ਆਏ ਨਾਲ।
ਹੈਲੋ,
ਚਲੋ ਜੀ, ਹਾਂ ਚੁੱਪ। ਆਪਾਂ ਇੱਥੇ ਕਿੱਥੇ ਚੱਲੇ ਆ? ਆਪਾਂ ਸੇਵਾ ਕਰੀਏ। ਹਾਏ ਚੁੱਪ ਓਏ, ਆਪਾਂ ਕਿੱਥੇ ਚੱਲੇ ਆ? ਇੱਧਰ। ਲਓ ਜੀ, ਬਾਬਾ ਦੀ ਰੋਡ ਰੋਡ ਦੀ ਤਿਆਰੀ ਹੋ ਗਈ ਹੈ ਸਾਰੇ।
ਧੂਣੀ ਸਾਹਿਬ ਲਾ ਜੁੱਤੀ ਇੱਕ।
ਜੀ ਆਏ ਨੱਚਣ ਲੱਗੇ ਆ, ਇੱਥੇ ਆ ਗਏ ਅਰਦਾਸ।
ਪਾਸਾ ਵਟ ਕੇ ਨਾ ਵੀ ਕੌਲ ਦੀ ਮੇਰੀ ਸੀ ਕਟ ਪੀਤੀ ਤੇ ਪਰਦੇਸੀ ਦਾ ਤੇਰਵੀਂ।
ਜੀ ਅਸੀਂ ਸਮਾਨ ਲੱਦਣ ਲੱਗੇ ਪਤੀਲਾ, ਉਧਰ ਚੱਲੇ ਆ, ਉੱਧਰ ਲੰਗਰ ਵਰਤਾਉਣ। ਚਲੋ ਸਾਰੇ ਸਮਾਨ ਪਤੀਲੇ ਪਤੂਲੇ ਚੌਲ ਚੂਲ ਤਿਆਰੀ ਹੋ ਗਈ ਆ ਸਾਰਾ ਕੁਝ। ਚੱਲੇ ਉਧਰ ਲੰਗਰ ਤੇ ਸਮਾਨ ਲੱਦ ਕੇ ਚੱਲੇ ਹੁਣ ਉਧਰ ਤੇ ਲੰਗਰ ਹੋਣਾ ਸ਼ੁਰੂ। ਦੋ ਤੋਂ ਵੱਜ ਗਏ ਆ। ਇੱਥੇ ਭਾਜੀ ਵੀ ਨਾਲ ਚੱਲੇ ਨਾਲ ਸਾਰੇ ਆਪਣੇ ਪੰਜ ਛੇ ਜਾਣੇ ਹੈਗੇ ਸੇਵਾਦਾਰ। ਸੜਕ ਦੇ ਉੱਤੇ ਉਧਰ ਲੰਗਰ ਲਾਉਣਾ ਵਾ। ਇੱਥੇ ਆ ਗਏ ਪੈਟਰੋਲ ਪੰਪ ਦੇ, ਇੱਥੇ ਪੈਟਰੋਲ ਪੰਪ ਬੰਦ ਹੈ ਅੱਜ ਤੇ ਬੰਦ ਹੈ, ਮੁੜ ਕੇ ਪੈਟਰੋਲ ਪੰਪ ਖੁੱਲ੍ਹਾ ਨਹੀਂ ਆ। ਅੱਜ ਤਾਂ ਲੰਗਰ ਲਾਉਣ ਲੱਗੇ ਆ। ਆ ਸੜਕ ਤੋਂ ਰੋਡ ਤੇ ਉੱਤੇ ਨਾਲ ਹੀ ਨਾਲ ਹੀ ਤੇ ਟੇਬਲ ਟੂਬਲ ਲਾਉਣ ਲੱਗੇ ਲੰਗਰ ਦੇ ਉੱਤੇ। ਇੱਥੇ ਆ ਗਏ। ਪੈਟਰੋਲ ਪੰਪ ਬੰਦ ਕ- ਕਦੋਂ ਬੰਦ ਹੋਈ ਇਹਦੇ? ਕਦੋਂ?
ਉਹ ਤਾਂ ਨਾ ਛੇ ਸੱਤ ਮਹੀਨੇ ਹੋ ਚੱਲੇ।
ਛੇ ਸੱਤ ਮਹੀਨੇ ਹੋ ਗਏ ਪੈਟਰੋਲ ਪੰਪ ਬੰਦ ਹੋਈ ਇੱਧਰ। ਹਾਂ।
ਚ ਪਾ ਦਈਏ ਨਾ।
ਦੋ ਬਾਲਟੀਆਂ ਪਾ ਲਓ, ਭਰ ਦੇ ਬੰਦਾ।
ਇੱਧਰ ਭਰ ਕੇ ਰੱਖ।
ਹੋ ਗਏ ਆ ਲੰਗਰ ਹੋ ਗਏ ਚਾਲੂ, ਕੜੀ ਚੌਲ ਪਾਤੇ ਸਾਰੇ ਸੇਵਾਦਾਰ ਆ ਗਏ।
ਕੜੀ ਚੌਲ, ਕੜੀ ਚੌਲ, ਕੜੀ ਚੌਲ, ਆਓ ਵੀ ਆਓ, ਕੜੀ ਚੌਲ, ਕੜੀ ਚੌਲ ਦਾ ਲੰਗਰ ਲੱਗ ਗਿਆ ਬਈ। ਆਓ ਜੀ ਆਓ, ਆਓ ਜੀ ਆਇਆਂ ਨੂੰ। ਕੜੀ ਚੌਲ ਪਾਓ ਬਾਬਾ ਜੀ, ਆਓ ਜੀ। ਕੜੀ ਚੌਲ, ਕੜੀ ਚੌਲ।
ਨਹੀਂ, ਆ ਕੱਢ ਆਲੇ, ਕੱਢ ਖੋਲ ਕੇ।
ਕੜੀ ਚੌਲ, ਕੜੀ ਚੌਲ, ਕੜੀ ਚੌਲ, ਕੜੀ ਚੌਲ ਚੱਕ ਕੇ ਜਾਓ ਜੀ ਵਾਹਿਗੁਰੂ ਜੀ। ਕੜੀ ਚੌਲ ਚੱਕ ਕੇ ਜਾਓ ਜੀ ਵਾਹਿਗੁਰੂ ਜੀ।
ਲੈ ਰਾਜੇ ਜੀ, ਚੌਲ ਵਰਤਾਉਣ ਡਿਆ ਕੋ- ਕੌਲੀ ਦੇ ਸੜਕਾਂ ਦੇ ਆ ਜਿਹੜੇ।
ਆਓ ਜੀ ਆਓ, ਕੜੀ ਚੌਲ, ਕੜੀ ਚੌਲ, ਕੜੀ ਚੌਲ, ਕੜੀ ਚੌਲ ਆ ਦੇ ਮੁੰਡਿਆਂ ਨੂੰ ਕੜੀ ਚੌਲ ਆ ਵੀ ਆ।
ਆ ਬਾਬੇ ਜੀ ਰੇਹੜੀ ਵਾਲੇ ਮੈਂ ਕਿਹਾ ਸੀ, ਆਵਾਜ਼ ਮਾਰ ਕੇ ਮੁੜ ਕੇ ਮੋੜ ਆਇਆ। ਆਜੋ ਜੀ ਵਾਹਿਗੁਰੂ ਜੀ, ਆਜੋ ਜੀ, ਕੜੀ ਚੌਲ ਆਏ ਵਾਹਿਗੁਰੂ ਜੀ, ਕੜੀ ਚੌਲ, ਕੜੀ ਚੌਲ।
ਆਓ ਆਓ, ਸਾਰਿਆਂ ਨੇ ਆਇਓ।
ਜੀ।
ਕਿ ਨਹੀਂ?
ਵਾਹਿਗੁਰੂ ਜੀ। ਕੜੀ ਚੌਲ।